ਜੀ, ਅੱਜ ਅਸਾਂ ਆਪਾਂ ਬਹੁਤ ਹੀ ਅਹਿਮ ਟੌਪਿਕ ਲੈਣਾ। ਅੱਜ ਦੁਨੀਆ ਦੇ ਵਿੱਚ ਇਸੇ ਗੱਲੋਂ ਭੁਲੇਖਾ, ਸੰਤ ਨੂੰ ਗੁਰੂ, ਗੁਰੂ ਨੂੰ ਅਵਤਾਰ, ਅਵਤਾਰ ਨੂੰ ਪੈਗੰਬਰ ਤੇ ਕਦੀ ਪਰਮਾਤਮਾ। ਪਰ ਇਹ ਅੰਦਰੋਂ ਤੇ ਜਿਨ੍ਹਾਂ ਦੀ ਸੋਝੀ ਹੁੰਦੀ ਆ, ਉਹ ਕਿਸੇ ਨੂੰ ਹੀ ਜਣਾਉਂਦਾ, ਜਿਸ ਜਨਾਏ ਸੋਹੀ ਜਨ ਜਾਣੇ। ਲੇਕਿਨ ਬਾਹਰੀ ਤੌਰ ਤੇ ਅਰਬਾਂ ਖਰਬਾਂ ਦੀ ਆਬਾਦੀ ਹੈ, ਉਹ ਕਿਹੜੇ ਅੱਠ ਨੁਕਤੇ ਨੇ ਜਿੱਥੋਂ ਉਹ ਪਛਾਣ ਸਕਣ ਕਿ ਆਇਆ ਕੌਣ ਹੈ? ਤੋ ਪਹਿਲਾ ਨੁਕਤਾ ਕੀ ਹੈ? ਜਦ ਉਹ ਆਉਂਦਾ, ਨਵਾਂ ਨਾਮ ਦਿੰਦਾ ਹੈ, ਜਿਹਦਾ ਤੁਸੀਂ ਕੰਨਾਂ ਨਾਲ ਸੁਣਿਆ ਹੀ ਨਾ ਹੋਵੇ। ਤੁਸੀਂ ਅੱਲਾ ਸੁਣਿਆ ਸੀ ਕਿਤੇ? ਖੁਦਾ ਸੁਣਿਆ ਸੀ? ਸਤਨਾਮ ਸੁਣਿਆ? ਵਾਹਿਗੁਰੂ ਸੁਣਿਆ? ਕਿਸੇ ਲੋਕ ਤੋਂ ਨਹੀਂ ਸੁਣਿਆ। ਲੇਕਿਨ ਸੰਤ ਮਹਾਤਮਾ ਉਹਦੇ ਵਿੱਚੋਂ ਹੀ ਜੋ ਧਰਤੀ 'ਚ ਰਚੇ, ਉਹਨਾਂ 'ਚੋਂ ਨਾਂ ਦਿੰਦੇ ਨੇ, ਨਵਾਂ ਨਹੀਂ ਦਿੰਦੇ। ਦੂਸਰੀ ਪਛਾਣ ਹੈ, ਕਿਉਂਕਿ ਇਹ ਚੀਜ਼ਾਂ ਬਾਹਰੋਂ ਪਤਾ ਕਰਕੇ ਪਤਾ ਕਰੋ, ਤੁਹਾਨੂੰ ਫੇਰ ਪਤਾ ਲੱਗਣਾ। ਨਹੀਂ ਤੇ ਆਪਾਂ ਸੰਤ ਮਹਾਤਮਾ, ਗੁਰੂ ਪੀਰ ਪੈਗੰਬਰ ਜਿਹੜੇ ਸਾਰੇ ਹੀ ਸਭ ਕੁਝ ਹੀ ਰਲਾਈ ਜਾਂਦੇ, ਰੱਬ ਵੀ ਕਹੀ ਜਾਂਦੇ, ਨਹੀਂ ਹੁੰਦਾ, ਉਹਦੀ ਡੈਫੀਨੇਸ਼ਨ ਹੈ। ਨਵਾਂ ਫਰਮਾਨ ਕਦੀ ਬਹੀ ਬਾਣੀ ਨਹੀਂ ਫੜਦਾ। ਅਕਾਲ ਪੁਰਖ ਜਦੋਂ ਇਹ ਗੁਰੂ ਅਵਤਾਰਾਂ ਪੈਗੰਬਰਾਂ ਦਾ ਖੇਲ ਖੇਲਦਾ ਹੈ, ਤੇ ਜਦੋਂ ਅਕਾਲ ਪੁਰਖ ਆਪ ਵੀ ਆਉਂਦਾ ਹੈ, ਤੇ ਇਹ ਬੜੇ ਚਿਰ ਬਾਅਦ ਆਉਂਦਾ। 994 ਚੌਂਕੜੀ, ਜੋ ਕਿ ਹਿੰਦੂ ਧਰਮ ਦੇ ਵਿੱਚ 14 ਮਨਵੰਤਰ ਬਾਅਦ। ਹੁਣ ਬੜੀ ਲੰਬੀ ਹੈ, 4 ਅਰਬ 29 ਕਰੋੜ 40 ਲੱਖ 80 ਹਜ਼ਾਰ ਸਾਲ ਬਾਅਦ ਆਉਂਦਾ ਹੈ ਪਰਮਾਤਮਾ। ਤੋ ਇਹਨਾਂ ਦੀ ਪਛਾਣ ਕੀ ਹੈ? ਨਵਾਂ ਫਰਮਾਨ, ਬਾਣੀ ਨਵੀਂ ਆਉਣੀ ਆ। ਕਿ ਦੁਨੀਆ ਫਿਰ ਕੱਚੇ ਪੱਕੇ 'ਚ ਹੀ ਰਹਿ ਜਾਂਦੀ ਹੈ, ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਪੱਕੀ ਬਾਣੀ ਕੀ, ਕੱਚੀ ਕੀ ਹੈ। ਕੱਚੀ ਬਾਣੀ ਉਹ ਆ ਜਿਹਨੂੰ ਸਤਿਗੁਰੂ ਸਾਹਮਣੇ ਨਾ ਕੀਤਾ। ਸਤਿਗੁਰ ਬਾਝੋਂ ਕੱਚੀ ਬਾਣੀ, ਸਤਿਗੁਰ ਬਿਨਾਂ ਜਿਹਦੀ ਬਾਣੀ ਹੈ ਉਹਦੇ ਵੱਲ ਧਿਆਨ ਹੀ ਨਹੀਂ। ਕੱਚੇ ਕੱਚ ਕਮਾਵਦੇ, ਸਰੀਰ ਵੀ ਕੱਚੇ ਤੇ ਗੱਲਾਂ ਵੀ ਕੱਚੀਆਂ। ਸਤਿਗੁਰੂ ਦੀ ਜਦੋਂ ਬਾਣੀ ਆਉਂਦੀ ਹੈ, ਸ਼ਬਦ ਆਉਂਦਾ ਹੈ, ਉਹਦੀ ਇੱਕ ਆਪਣੀ ਇੱਕ ਸਿਸਟਮ ਹੈ, ਉਹ ਸਿਸਟਮ ਦੇ ਵਿੱਚ ਹੈ। ਫਿਰ ਕੀ ਹੈ, ਇਸ ਗੱਲ ਉਸੇ ਤੇ ਆਈਏ, ਨਵਾਂ ਫਰਮਾਨ, ਬਾਣੀ ਨਵੀਂ ਆਉਂਦੀ ਹੈ, 2 ਨੰਬਰ ਇਹ ਗੱਲ, ਪਹਿਲਾ ਨਵਾਂ ਨਾਮ, ਨਵਾਂ ਫਰਮਾਨ, ਨਵਾਂ ਧਾਮ, ਧਰਮ ਦੁਆਰਾ ਜੋ ਇੰਜੀਨੀਅਰ ਨੇ ਧਰਤੀ ਤੇ ਕਦੀ ਬਣਾਇਆ ਹੀ ਨਾ ਹੋਵੇ, ਉਹ ਕਿਉਂਕਿ ਅੰਦਰ ਦੀ ਸ਼ੇਪ ਦੇ ਆਧਾਰ ਤੇ ਜੋ ਮਨੁੱਖ ਦੇ ਅੰਦਰ ਚੱਲਦਾ ਉਹਦੇ ਮੁਤਾਬਕ ਬਣਦੀਆਂ ਇਹ ਧਰਮ ਦੁਆਰੇ। ਸਾਰੇ ਧਰਮ ਦੁਆਰਾਂ ਦਾ ਰੂਪ ਵੇਖੋ, ਅੱਡ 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 ਅੱਡ, ਜਦੋਂ ਅਵਤਾਰ ਪੈਗੰਬਰ ਗੁਰੂਆਂ ਨੇ ਜਿੰਨਾ ਆਇਆ। ਇਸ ਕਰਕੇ ਇਹ ਧਰਮ ਦੁਆਰਾ ਉਹਦੀ ਸ਼ੇਪ ਅਲੱਗ ਹੁੰਦੀ ਹੈ। ਮੰਦਰ ਲਾ ਲਓ, ਗਿਰਜਾ ਲਾ ਲਓ, ਮਸਜਿਦ ਲਾ ਲਓ, ਗੁਰਦੁਆਰਾ ਲਾ ਲਓ, ਮੱਠ ਲਾ ਲਓ, ਨਹੀਂ ਰਲੇਗਾ, ਰੂਹਾਨੀਅਤ ਮੀਨਿੰਗ ਹੋਏਗਾ। ਤੇ ਜਦੋਂ ਪ੍ਰਮਾਤਮਾ ਆਉਂਦਾ, ਉਹ ਕੀ ਬਣਾਉਂਦਾ?
ਹਰ ਭਗਤ ਦਵਾਰ ਮਨੁੱਖੀ ਸਰੀਰ ਬਣਾਉਂਦਾ ਹੈ, ਉਹਦੇ 9 ਦਰਵਾਜ਼ੇ ਪ੍ਰਗਟ ਕਰਦਾ ਹੈ, 10ਵੇਂ 'ਚ ਗੁਪਤ ਕਿੱਦਾਂ ਕੰਮ ਕਰਦਾ ਹੈ, ਉਹਨੂੰ ਜ਼ਾਹਰ ਕਰਕੇ ਦੱਸਦਾ ਸਰੀਰ ਦੇ ਅੰਦਰ ਕੀ ਹੈ। ਤੇ 36 ਯੁੱਗਾਂ ਦਾ ਮੇਲ ਕਰਦਾ ਹੈ, 36 36 ਦਾ ਜੋੜ ਕਰਦਾ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ 'ਚ 36 ਜਾਣਿਆਂ ਦੀ ਬਾਰੀ ਆ ਤੇ 23 ਅਵਤਾਰ, 3 ਪੈਗੰਬਰ, 10 ਗੁਰੂ, ਕਿੰਨੇ ਬਣ ਗਏ? 36 ਹੋ ਗਏ। ਤੇ ਅਕਾਲ ਪੁਰਖ ਫਿਰ ਜਦੋਂ ਦਾ 36 ਕੰਮ ਕਰਦਾ, ਫਿਰ ਇਹ ਕੀ ਹੈਗਾ? ਧਰਮ ਦੁਆਰਾ ਨਵਾਂ। ਪਰਮਾਤਮਾ ਦੀ ਬਾਣੀ ਦੇ ਵਿੱਚ ਹਰ ਬਾਣੀ ਵੱਜਦੀ ਆ, ਅਵਤਾਰਾਂ ਦੀ ਬਾਣੀ ਅਵਤਾਰ ਬਾਣੀ ਵੱਜਦੀ ਆ, ਤੇ ਗੁਰੂਆਂ ਦੀ ਬਾਣੀ ਨੂੰ ਗੁਰਬਾਣੀ ਕਿਹਾ ਜਾਂਦਾ। ਪੈਗੰਬਰਾਂ ਦੀ ਬਾਣੀ ਨੂੰ ਪੈਗਾਮ ਦੇ ਆਧਾਰ 'ਤੇ ਹੁੰਦੀ ਹੈ, ਤੇ ਪੈਗੰਬਰਾਂ ਦੀ ਬਾਣੀ ਕਿਹਾ ਜਾਂਦਾ। ਤੇ ਆਉਂਦੀ ਅਕਾਲ ਪੁਰਖ ਦੀ ਆ, ਪਰ ਗੱਲ ਹੈਗੀ ਕਿ ਉਹ ਜੈਸੇ ਜੈਸੇ ਉਹਨਾਂ ਨੂੰ ਕਿਰਪਾ ਕੀਤੀ ਆ, ਉਹੀ ਜੈਸਾ ਜੈਸਾ ਉਸ ਵੇਲੇ ਰੂਪ ਲਿਆ ਹੁੰਦਾ, ਉਹਦੇ ਆਧਾਰ 'ਤੇ ਉਹ ਨਿਸ਼ਚਿਤ ਹੁੰਦਾ। ਲੇਕਿਨ ਜਿਹੜੀ ਬਾਣੀ ਅਕਾਲ ਪੁਰਖ ਆ ਕੇ ਰਚਦਾ, ਉਹਨੂੰ ਹਰ ਬਾਣੀ ਕਿਹਾ ਜਾਂਦਾ। ਔਰ ਉਹਦੇ ਵਿੱਚ ਕੀ ਹੁੰਦਾ? ਉਹਦੇ ਇੱਕੋ ਹੀ ਇੱਕ ਬਾਣੀ ਜਦੋਂ ਅਕਾਲ ਪੁਰਖ ਕਰਦਾ, ਕਿਉਂਕਿ ਲੇਖਿਆਂ ਬਣਾਉਂਦਾ, ਲੇਖਾਂ ਨੂੰ ਚਲਾਉਂਦਾ, ਇਸ ਕਰਕੇ ਉਹਦੇ ਵਿੱਚ ਮਿਤੀ ਵੀ ਹੁੰਦੀ ਆ, ਮਹੀਨਾ ਵੀ ਹੁੰਦਾ, ਸਾਲ ਵੀ ਹੁੰਦਾ, ਤੇ ਜਗ੍ਹਾ ਦਾ ਨਾਮ ਵੀ ਹੁੰਦਾ, ਤੇ ਜਿਸ ਦੇ ਘਰ ਜਾਂ ਜਿੱਥੇ ਜਗ੍ਹਾ 'ਤੇ ਕੀਤਾ ਉਹਦਾ ਨਾਮ ਵੀ ਹੁੰਦਾ। ਇਹ ਇੱਕ ਖਾਸੀਅਤ ਹੈ। ਬਾਕੀ ਨਹੀਂ ਤੇ ਘਰ ਜਿਹੜਾ ਗੁਰੂ ਬਾਣੀ ਜਾਂ ਦੂਸਰੇ ਜਾਂ ਜਿਤਨੇ ਵੀ ਗੁਰਬਾਣੀ ਆਉਂਦੀ ਹੈ, ਪੈਗੰਬਰਾਂ ਦੀ ਆਉਂਦੀ ਹੈ, ਅਵਤਾਰਾਂ ਦੀ ਆਉਂਦੀ ਹੈ, ਭਗਤਾਂ ਦੀ ਆਉਂਦੀ ਹੈ, ਲੇਕਿਨ ਉਹਨਾਂ 'ਚ ਇਹ ਡੇਟਾਂ ਨਹੀਂ ਹੁੰਦੀਆਂ, ਕਿਉਂਕਿ ਆਪਣਾ ਹੱਟ ਖੋਲਦਾ। ਫਿਰ ਨਵਾਂ ਨਾਂ ਕੀ ਦਿੰਦਾ ਕਿ ਉਹ ਜਦੋਂ ਪਰਮਾਤਮਾ ਆਉਂਦਾ ਫਿਰ ਉਹ ਸੱਚਖੰਡ ਦਾ ਨਾਂ ਦਿੰਦਾ, ਆਤਮਾ ਪਰਮਾਤਮਾ ਦੇ ਆਧਾਰ 'ਤੇ ਤੇ ਗੁਣਾਂ ਦੇ ਆਧਾਰ 'ਤੇ ਦਿੰਦਾ ਕਿ ਉਹ ਆਤਮਾ ਤੇ ਪਰਮਾਤਮਾ ਦੀ ਗੱਲ ਚੱਲਦੀ ਹੈ। ਸਾਰਿਆਂ 'ਤੇ ਰਾਜ ਕਰਨ ਵਾਲਾ ਹੁੰਦਾ, ਸਭ ਨੂੰ ਭੈ 'ਚ ਰੱਖਣ ਵਾਲੀ ਉਹਦੇ ਗੁਣ ਨੇ, ਤੀਜਾ ਸਭ ਦੀ ਪਾਲਣਾ ਕਰਨ ਵਾਲੀ ਗੁਣ ਹੈ, ਸਭ ਤੋਂ ਵੱਡਾ ਪ੍ਰਿਤਪਾਲਕ ਹੈ। ਵਿਸ਼ਨੂੰ ਬ੍ਰਹਮਾ ਸ਼ਿਵ ਵੀ ਉਹ ਤੋਂ ਮੰਗਦੇ ਨੇ, ਗੁਰੂ ਪੀਰ ਪੈਗੰਬਰ ਵੀ ਉਹਦੇ ਗਾੜੀ ਝੋਲੀਆਂ ਡਾਹੁੰਦੇ ਨੇ, ਉਹ ਨਾਮ ਦੀ ਵਸਤ ਲੈ ਕੇ ਥੱਲੇ ਆਉਂਦੇ ਨੇ। ਉਹ ਹੀ ਜਿੱਤਦਾ ਕਿਉਂਕਿ ਉਹ ਕਦੀ ਮਰਦਾ ਨਹੀਂ। ਇਸ ਕਰਕੇ ਉਹ ਜਿਹੜਾ ਉਹਦਾ ਗੱਲ ਜਿਹੜੀ ਆ, ਉਹ ਨਾਂ ਜਿਹੜੇ ਸੱਚਖੰਡੀ ਨਾਮ ਆਉਂਦਾ ਧਰਤੀ 'ਤੇ, ਤੇ ਦੂਸਰੇ ਨਾਮ ਵੀ ਸੱਚਖੰਡ ਤੋਂ ਚੱਲਦੇ ਪਏ। ਲੇਕਿਨ ਉਸਨੇ ਜਦੋਂ ਸੱਚਖੰਡ ਬਣਾਇਆ, ਉਹ ਜਿਹੜਾ ਨਾਮ ਲਿਆਇਆ ਉਹ ਧਰਤੀ 'ਤੇ ਮੁੜ ਕੇ ਉਹ ਦਿੰਦਾ ਬੜੇ ਚਿਰ ਬਾਅਦ। 994 ਚੌਂਕੜੀ ਯੁੱਗ, ਯਾਨੀ ਕਿ 4 ਅਰਬ 29 ਕਰੋੜ 40 ਲੱਖ 80 ਹਜ਼ਾਰ ਸਾਲ। ਹੁਣ ਜੀ ਨਵਾਂ ਨਾਮ ਹੋ ਗਿਆ, ਨਵਾਂ ਫਰਮਾਨ, ਬਾਣੀ ਨਵੀਂ ਹੋ ਗਈ, ਨਵਾਂ ਧਾਮ, ਨਵਾਂ ਧਰਮ ਦੁਆਰਾ ਹੋ ਗਿਆ। ਹੁਣ ਚੌਥਾ ਕੀ ਹੈ? ਨਵਾਂ ਨਿਸ਼ਾਨ। ਜਦੋਂ ਵੀ ਗੁਰੂ ਪੀਰ ਪੈਗੰਬਰ ਆਉਂਦੇ ਨੇ, ਉਹ ਨਿਸ਼ਾਨ ਸਾਹਿਬ ਦਾ ਨਵਾਂ ਦਿੰਦੇ ਨੇ। ਕੇਸਰੀ ਨਿਸ਼ਾਨ ਤੁਸੀਂ ਦੇਖ ਹੀ ਰਹੇ ਜੋ, ਜਿਹੜਾ ਨੀਲਾ ਜਿਹੜਾ ਨਿਸ਼ਾਨ ਸਾਹਿਬ ਚੜਾਇਆ ਜਾਂਦਾ ਹੈ, ਇਸ ਤਰ੍ਹਾਂ ਹੀ ਤਾਰੇ ਚੰਦ ਵਾਲੇ ਨਿਸ਼ਾਨ ਹੈ, ਸਾਰੇ ਵੇਖਦੇ ਜੋ ਪੈਗੰਬਰ ਨਵੇਂ ਦਿੰਦੇ ਨੇ। ਇਹ ਸੰਤ ਮਹਾਤਮਾ ਦੀ ਦੋ ਵੱਖਰੀ ਪਛਾਣ ਹੈ ਉਹਨਾਂ ਦੀ। ਤੇ ਅਕਾਲ ਪੁਰਖ ਜਦ ਆਉਂਦਾ ਨਵਾਂ ਨਿਸ਼ਾਨ ਕਿਹੜਾ ਦਿੰਦਾ? ਕੋਈ ਸਤਰੰਗੀ ਪੀਂਘ ਵੇਂਦੇ ਜੋ ਨਾ, ਅੰਦਰ ਦੀ ਰੂਹਾਨੀਅਤ ਜਿਹੜੀ ਹੈਗੀ ਆ ਉਹਦੀ ਪੱਖ ਸ਼ੁਰੂ ਹੁੰਦਾ।
ਸਵਰਨੀ ਜੋਤ ਕਿਸ ਤਰ੍ਹਾਂ ਆਪਣੇ ਅੰਦਰ ਕੰਮ ਕਰਦੀ, ਸੱਤ ਦੀਪ ਕਿੱਦੇ ਨੇ, ਆਹ ਕੇਂਦਰ ਦੋ ਕੰਨ, ਨੱਕ ਦੇ ਦੋ ਛੇਦ, ਇਹ ਕਿੰਨੇ? ਸੱਤ ਨੇ। ਇਹਨਾਂ 'ਚ ਗਿਆਨ ਇੰਦਰੀਆਂ ਕਿੰਨੀਆਂ? ਦੋ ਆ ਤੇ ਕੰਨ ਤੇ ਮੂੰਹ, ਪੰਜ ਗਿਆਨ ਇੰਦਰੀਆਂ ਨੇ। ਇਹ ਸਾਰਾ ਸਿਸਟਮ ਜਿਹੜਾ ਉਹ ਆਣ ਕੇ ਕੰਮ ਕਰਦਾ ਹੈ। ਅੱਗੇ ਹੈਗਾ ਨਵਾਂ ਵਿਧਾਨ, ਕਾਨੂੰਨ ਨਵਾਂ ਹੁੰਦਾ ਪਰਮਾਤਮਾ ਦਾ। ਗੁਰੂ ਅਵਤਾਰ ਪੈਗੰਬਰਾਂ ਦੇ ਜਦ ਇਸ਼ਟ ਬਣਦੇ ਨੇ, ਧਰਤੀ ਤੇ ਨਮਸਕਾਰ ਕਰਦੇ ਨੇ, ਤੇ ਉਹ ਹਰ ਵਾਰੀ ਕਾਨੂੰਨ ਜਿਹੜਾ ਨਵਾਂ ਦਿੰਦੇ ਨੇ। ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਛਕਾ ਦਿੱਤਾ, ਠੀਕ ਹੈ, ਕਿਰਪਾ ਕੀਤੀ ਉਹਨਾਂ ਤੇ ਸਤਨਾਮ ਝੋਲੀ ਪੈ ਗਿਆ ਗੁਰੂ ਨਾਨਕ ਪਾਤਸ਼ਾਹ ਦੇ, ਇਹ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਏ, ਔਰ ਉਹਨਾਂ ਦੇ ਲਾ ਬਣੇ 52 ਲਾ, ਜਿਹੜੇ ਕਿ ਉਹਨਾਂ ਤੋਂ ਸਭ ਤੋਂ ਵੱਖਰੇ ਨੇ। ਇਸ ਤਰ੍ਹਾਂ ਹੀ ਪੈਗੰਬਰਾਂ ਦੇ, ਦੂਸਰਿਆਂ ਦੇ, ਸਭ ਦੇ ਕਾਨੂੰਨ ਜਿਹੜੇ ਨੇ ਬਦਲ ਜਾਂਦੇ ਨੇ। ਜਿਹੜੇ ਧਰਤੀ ਤੇ ਨਹੀਂ ਉਹ ਵੱਖਰਾ ਦਿੰਦਾ, ਕਾਨੂੰਨ ਐਸਾ ਦਿੰਦਾ ਜਿਹੜੇ ਮੰਨਦੇ ਉਹ ਰਹਿੰਦੇ, ਬਾਕੀ ਉੱਦਾਂ ਚਲੇ ਜਾਂਦੇ ਨੇ। ਅੰਦਰ ਦੀ ਰੂਹਾਨੀਅਤ ਕੰਮ ਨਹੀਂ ਖੁੱਲਦਾ ਉਹਨਾਂ ਦਾ, ਜਿੰਨੀ ਜਿੰਨੀ ਕਿਰਪਾ ਉਹਨਾਂ ਕਰਦੇ ਓਨੇ ਉਹ ਨਹੀਂ ਹੁੰਦਾ। ਇਹ ਇੱਕ ਵੱਡੀ ਗੱਲ ਹੈ ਕਿ ਕਾਨੂੰਨ ਨਵਾਂ ਹੁੰਦਾ। ਪਹਿਲਾਂ ਜਨੇਊ ਪਹਿਨਣ ਦੀ ਹੋ ਗਈ, ਮੁੜ ਕੇ ਜਨੇਊ ਜਿਹੜਾ ਲਾਹੁਣ ਦੀ ਗੱਲ ਹੋ ਗਈ, ਫਿਰ ਅੰਮ੍ਰਿਤ ਛਕਾ ਦਿੱਤਾ ਗਿਆ। ਇਸ ਤਰ੍ਹਾਂ ਪਹਿਲਾਂ ਤੋਂ ਜੁਗੋ ਜੁਗ ਇਹ ਤਬਦੀਲ ਕਰਦਾ ਵਿਧਾਨ ਵੀ। ਹੁਣ ਪੰਜ ਚੀਜ਼ਾਂ ਤੇ ਹੋ ਗਈਆਂ: ਨਵਾਂ ਨਾਮ, ਨਵੀਂ ਬਿਣੀ ਕਰਕੇ ਨਵਾਂ ਫਰਮਾਨ, ਨਵਾਂ ਧਾਮ ਧਰਮ ਦੁਆਰਾ, ਨਵਾਂ ਰੂਹਾਨੀਅਤ ਦੇ ਆਧਾਰ ਤੇ, ਔਰ ਨਿਸ਼ਾਨ ਸਾਹਿਬ ਨਵਾਂ ਤੇ ਵਿਧਾਨ ਨਵਾਂ। ਹੁਣ ਅਗਾੜੀ ਅਗਲੀ ਗੱਲ ਆ, ਸਥਾਨ ਨਵਾਂ। ਲੋਕੀ ਉਡੀਕਦੇ ਆ ਕਿ ਜਿਹੜੇ ਨਾ ਉੱਥੇ ਹੀ ਰੱਬ ਜੇ ਕੋਈ ਪ੍ਰਗਟ ਹੋਣਾ, ਗੁਰੂ ਪੀਰ ਪੈਗੰਬਰ ਉੱਥੇ ਪ੍ਰਗਟ ਹੋਣਾ। ਨਹੀਂ, ਕਦੀ ਨਹੀਂ। ਸਥਾਨ ਨਵਾਂ ਹੈ। ਗੁਰੂ ਨਾਨਕ ਦੇਵ ਜੀ ਦਾ ਖੇਲ ਕਿੱਥੇ ਹੋਇਆ? ਸਾਰੀ ਜਗ੍ਹਾ ਤੇ ਗਏ, ਲੇਕਿਨ ਕਿੱਥੋਂ ਸ਼ੁਰੂ ਕੀਤਾ? ਪਾਕਿਸਤਾਨ ਦੇ ਵਿੱਚ ਰਾਏ ਭੋਏ ਤਲਵੰਡੀ ਤੋਂ। ਗੁਰੂ ਅੰਗਦ ਦੇਵ ਜੀ ਨੇ ਕਿੱਥੇ ਸ਼ੁਰੂ ਕੀਤਾ? ਖਡੂਰ ਸਾਹਿਬ। ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ, ਤੇ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਤੋਂ। ਇਸੇ ਤਰ੍ਹਾਂ ਹੀ ਰਾਮ ਜੀ ਕਿੱਥੇ ਆਏ? ਅਯੁੱਧਿਆ 'ਚ। ਕ੍ਰਿਸ਼ਨ ਮਹਾਰਾਜ ਜੀ ਕਿੱਥੋਂ ਆਏ? ਆਣ ਕੇ ਮਥੁਰਾ 'ਚੋਂ ਸ਼ੁਰੂ ਕਰ ਦਿੱਤਾ। ਮੁਹੰਮਦ ਸਾਹਿਬ ਕਿੱਥੋਂ? ਮੱਕੇ ਤੋਂ। ਤੇ ਹਜ਼ਰਤ ਈਸਾ ਜੀ ਨੇ ਯਰੂਸ਼ਲਮ ਤੋਂ। ਤੇ ਜਦੋਂ ਇਸੇ ਤਰ੍ਹਾਂ ਹੀ ਪਰਮਾਤਮਾ ਜਦ ਆਉਂਦਾ ਹੈ ਤੇ ਉਹ ਸਥਾਨ ਵੀ ਬਦਲਦਾ ਹੈ। ਇਹ ਗੁਰੂ ਅਵਤਾਰਾਂ ਪੈਗੰਬਰਾਂ ਦੀ ਕਹਾਣੀ ਹੁੰਦੀ ਹੈ, ਸੰਤਾਂ ਦੀ ਨਹੀਂ ਐਸੀ ਕਹਾਣੀ ਹੁੰਦੀ। ਇਹ ਸਾਰੀਆਂ ਚੀਜ਼ਾਂ ਸੰਤਾਂ 'ਚ ਨਹੀਂ ਪੂਰੇ ਕਰਦੇ। ਇਸ ਕਰਕੇ ਸੰਤਾਂ ਤੇ ਬਾਬਿਆਂ ਦੀ ਕਹਾਣੀ ਉਹ ਅਲੱਗ ਹੈ, ਇਹ ਗੁਰੂਆਂ ਅਵਤਾਰਾਂ ਪੈਗੰਬਰਾਂ ਦੀ ਕਹਾਣੀ ਤੇ ਪਰਮਾਤਮਾ ਦੇ ਆਉਣ ਦੀ ਕਹਾਣੀ ਅਲੱਗ ਹੈ। ਕਿੰਨਵਾਂ ਹੁਣ ਆਪਾਂ? ਛੇਵਾਂ ਕੀ ਹੋ ਗਿਆ? ਨਵਾਂ ਸਥਾਨ। ਹੁਣ ਸੱਤਵਾਂ ਕੀ ਆ? ਨਵਾਂ ਵਿਬਾਨ। ਇਹ ਨਹੀਂ ਕਿ ਉਹ ਸਾਰੀ ਉਮਰ ਉਸੇ ਤਰ੍ਹਾਂ ਦੇ ਕੰਮ ਕਰੇ, ਸਰੀਰ ਨਵਾਂ ਆਉਣਾ ਜਿਹਦੇ ਵਿੱਚ ਉਹਨੇ ਖੇਲ ਕਰਨਾ, ਕਿਉਂਕਿ ਜੰਮਦਾ ਨਹੀਂ ਹੈਗਾ। ਜੋਤ ਆਉਂਦੀ ਹੈ, ਸ਼ਬਦ ਆਉਂਦੀ ਹੈ, ਉਹ ਜੰਮਦਾ ਨਹੀਂ ਹੈਗਾ, ਸਰੀਰ ਜੰਮਦੇ ਨੇ।
ਤੇ ਗਰਭ ਜਿਹੜਾ, ਜੈਸਾ ਗਰਭ ਆ ਉਸ ਤਰ੍ਹਾਂ ਸ਼ਕਲ ਬਦਲ ਜਾਂਦੀ ਹੈ। ਉਹ ਤੇ ਵਾਪਸ ਤੇ ਸਰੀਰ ਆਉਂਦਾ ਹੀ ਨਹੀਂ, ਕਿਉਂਕਿ ਮਾਂ ਦਾ ਗਰਭ ਨਹੀਂ ਦੁਬਾਰਾ ਉਹ ਬਣਦਾ ਤੇ ਉਹ ਸਰੀਰ ਕਿੱਦਾਂ ਬਣ ਜੂ? ਇਸ ਕਰਕੇ ਜੀਵ ਆਏ ਤੇ ਫਿਰ ਨਾ ਆਏ, ਗੁਰ ਆਏ ਤੇ ਸ਼ਬਦ ਰਹਿ ਜਾਏ, ਈਸਰ ਆਏ ਆਪੇ ਆਏ ਆਪੇ ਜਾਏ। ਸ਼ਬਦ ਤੇ ਅਕਾਲ ਪੁਰਖ ਜਦੋਂ ਚਾਹੇ ਆਉਂਦਾ ਤੇ ਜਾਂਦਾ ਰਹਿੰਦਾ, ਕਿਉਂਕਿ ਜੰਮਦੇ ਮਰਦੇ ਨਹੀਂ। ਬਾਕੀ ਸਭ ਮੌਤ 'ਚ ਰੱਖੇ ਨੇ, ਭੈ 'ਚ ਰੱਖੇ ਨੇ। ਇਹ ਪ੍ਰਮਾਤਮਾ ਦੇ ਤਿੰਨ ਗੁਣ ਆ, ਇੱਕ ਤੇ ਰਾਜ ਚਲਾਉਂਦਾ, ਇੱਕ ਸਭ ਨੂੰ ਭੈ 'ਚ ਰੱਖਿਆ, ਕਿਉਂਕਿ ਉਹ ਕਾਲ 'ਚ ਆਉਂਦਾ ਹੀ ਨਹੀਂ। ਤੇ ਬਾਕੀ ਸਭ ਜਿਹੜੇ ਆ ਮੌਤ ਦੇ ਭੈ 'ਚ ਆ, ਸਭ ਬ੍ਰਹਿਮੰਡ ਖੰਡ ਤੇ ਵਿਸ਼ਨੂੰ ਬ੍ਰਹਮਾ ਸ਼ਿਵ ਤੇ ਇੰਦਰ, ਇਹਨਾਂ ਸਭ ਦੀ ਤਬਦੀਲੀ ਹੁੰਦੀ। 237 ਤੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ। ਹੁਣ ਵਿਮਾਨ ਸਰੀਰ ਨਵਾਂ ਹੋਏਗਾ। ਹੁਣ ਅੱਗੇ ਖਾਨਦਾਨ, ਇਹ ਨਹੀਂ ਹੈਗਾ ਕਿ ਉਹ ਜੇ ਜੱਟ ਬਣਿਆ ਤੇ ਜੱਟ ਹੀ ਸਾਰੀ ਉਮਰ ਜੰਮੀ ਜਾਊਗਾ। ਜੇ ਛੀਂਬਾ ਨਾਈ ਕਿਸੇ ਦੂਸਰਾ ਕਿਸੇ 'ਚ ਵੀ ਹੈ, ਭਗਤਾਂ ਦਾ ਲਾ ਲਓ ਹਾਲ, ਤੇ ਇਹ ਜੋ ਆਣ ਕੇ ਆ, ਜੇ ਉਹਨਾਂ ਦੀ ਲਿਸਟ ਵੇਖੋ, ਗੁਰੂ ਅਵਤਾਰਾਂ ਪੈਗੰਬਰਾਂ ਦੀ ਵੇਖੋ, ਬੇਦੀ ਸੋਢੀ ਰਘੂਕੁਲ ਬੰਸ ਦੂਸਰੇ। ਤੇ ਪਰਮਾਤਮਾ ਦੇ ਬਾਰੇ ਦੱਸਿਆ ਗਿਆ ਕਿ ਲਾਲੋ ਜੀ ਨੂੰ ਗੁਰੂ ਨਾਨਕ ਦੇਵ ਜੀ ਕਿਹਾ ਸੀ ਕਿ ਉਹ ਤੇਰੀ ਯਾਦ 'ਚ ਆਊਗਾ। ਦੂਜੇ ਥਾਂ ਤੇ ਬਟਾਲੇ ਕਿਹਾ ਧਰਤੀ ਪੰਜਾਬ ਦੀ ਪਰਗਨਾ ਬਟਾਲਾ ਵਰਨ ਜੱਟ ਸੀ, ਜਿੱਥੇ ਰੰਧਾਵਾ ਦੀ ਸਾਖੀ 'ਚ ਲਿਖਤਾ। ਹੁਣ ਇਹ ਪਰਮਾਤਮਾ ਜਿਹੜਾ ਆ ਉਹ ਕੀ ਆ, ਜਿਸ ਵੇਲੇ ਜਿਸ 'ਚ ਆਉਂਦਾ ਖਾਨਦਾਨ ਜਿਹੜਾ ਹੈ ਉਹ ਮਸ਼ਹੂਰ ਹੋ ਜਾਂਦਾ ਵੀ ਐਸ ਖਾਨਦਾਨ 'ਚ ਆ, ਖਾਨਦਾਨ ਵਾਲੇ ਮਾਣ ਕਰਨਾ ਸ਼ੁਰੂ ਕਰਦੇ ਅਸੀਂ ਉਹ ਜੋ ਜੀ, ਲੇਕਿਨ ਉਹਦੀ ਗੱਲ ਰੂਹਾਨੀਅਤ ਹੁੰਦੀ, ਉਹਨੇ ਜੋਤ ਰੱਖੀ ਹੁੰਦੀ, ਉਹਦੇ ਮੁਤਾਬਕ ਗੱਲ ਚੱਲਦਾ। ਤੋ ਇਹ ਆ ਜੀ ਸਾਰੇ 10 ਪੈਗਾਮ, 8 ਪੈਗਾਮ ਜਿਨ੍ਹਾਂ ਨੂੰ ਤੁਸੀਂ ਅੱਠਾਂ ਤੱਤਾਂ ਅੱਗ ਪਾਣੀ ਹਵਾ ਮਿੱਟੀ ਜੋਤ ਮਨ ਮਤ ਬੁੱਧ ਤੇ ਅੱਠਾਂ ਨਿਸ਼ਾਨੀਆਂ ਨੂੰ ਜਾਣ ਕੇ ਹੀ ਤੁਸੀਂ ਕਰੋ ਕਿ ਕੌਣ ਆ ਗਿਆ, ਇਹਨੂੰ ਲੱਭੋ ਨੈੱਟ 'ਚ ਜਿਹਦੇ ਇੰਨੀਆਂ ਨਿਸ਼ਾਨੀਆਂ ਹੋਣ।